ਇਹ ਝਾੜੂ ਤੁਸੀਂ ਵੇਖਿਆ ਨਹੀਂ ਕਿ ਗੁਰਦਾਸਪੁਰ ਵਿੱਚ ਜਦੋਂ ਆਪਾਂ ਜਿੱਤ ਕੇ ਨਿਕਲੇ ਆ ਤੇ ਲੋਕਾਂ ਨੇ ਝਾੜੂ ਖਿਲਾਰ ਦਿੱਤਾ, ਇਹ ਝਾੜੂ ਖਿਲਰ ਗਿਆ। ਇਹਨਾਂ ਦੇ ਵਿੱਚ ਏਡੀ ਵੱਡੀ ਬਗਾਵਤ ਹੋਏਗੀ। ਇਹ ਤਿੰਨ ਚਾਰ ਮਹੀਨਿਆਂ ਦੀ ਸਾਰੀ ਖੇਡ ਆ, ਉਹਦੇ ਬਾਅਦ ਵੀ ਵੇਖੋ ਬਣਦਾ ਕੀ ਹੈ ਪੰਜਾਬ 'ਚ।
ਕੱਲ ਸਰ ਸਰਕਾਰ ਬਣੀ ਹੈ ਨਵੀਂ, ਉਹਦੇ ਵਿੱਚ ਹਾਰੇ ਹੋਇਆਂ ਨੂੰ ਵੀ ਜਿਹੜਾ ਮੰਤਰੀ ਪਦ ਜਿਹੜੇ ਦਿੱਤੇ ਗਏ।
ਉਹ ਤਾਂ ਉਹਨਾਂ ਦਾ ਉਹ ਤਾਂ ਉਹਨਾਂ ਦਾ ਉਹਨਾਂ ਦਾ ਯਾਰ ਹੈਗਾ, ਆਪਾਂ ਨੂੰ ਉਹਦੇ ਚ ਕੀ ਆ। ਔਰ ਜਿਹੜੀ ਇੱਕ ਗੱਲ ਜ਼ਰੂਰ ਆ, ਅਫਸੋਸ ਇਸ ਗੱਲ ਦਾ ਕਿ ਜਿਹੜੇ ਇੰਨੀ ਦੇਰ ਬੀਜੇਪੀ ਦੇ ਇੱਥੇ ਲੀਡਰ ਰਹੇ, ਜਿਨ੍ਹਾਂ ਨੇ ਆਰਐਸਐਸ ਕਰਕੇ ਬੀਜੇਪੀ ਖੜੀ ਕੀਤੀ, ਉਹਨਾਂ ਟੋਟਲ ਸਾਰਿਆਂ ਨੂੰ ਇਗਨੋਰ ਕਰ ਦਿੱਤਾ। ਤੇ ਸਭ ਤੋਂ ਮਾੜੀ ਜਿਹੜੀ ਹੋਈ, ਉਹ ਜਿਹੜਾ ਤੁਹਾਨੂੰ ਬੀਜੇਪੀ ਦਾ ਪ੍ਰਧਾਨ ਸੀ, ਉਹਦੇ ਨਾਲ ਕੋਈ ਜੁੱਤੋ ਤੇਰਵੀਂ ਹੋਈ, ਜੋ ਉਹਦੀ ਬੇਇੱਜ਼ਤੀ ਹੋਈ ਆ, ਉਹਨੂੰ ਆਪਣੇ ਇਸ ਚੀਜ਼ ਤੇ ਉਹਨੂੰ ਅਸਤੀਫਾ ਦੇ ਦਿੱਤਾ। ਇੱਕ ਮਹੀਨਾ ਜਿਹੜਾ ਪਹਿਲਾਂ ਕਾਂਗਰਸ ਛੱਡ ਕੇ ਤੇ ਉੱਥੇ ਜਾਂਦਾ, ਉਹਨੂੰ ਮੰਤਰੀ ਬਣਾਇਆ ਜਾਂਦਾ। ਜਿਹੜਾ ਛੇ ਮਹੀਨਿਆਂ ਤੋਂ, ਸਾਲ ਤੋਂ ਤੇ ਚੀਕਾਂ ਮਾਰਦਾ ਫਿਰਦਾ, ਉਹਨੂੰ ਇੱਥੇ ਮੰਤਰੀ ਬਣਾਇਆ ਜਾਂਦਾ। ਉਹਨੂੰ ਚ ਜਦੋਂ ਆਪਾਂ ਜਿੱਤ ਕੇ ਨਿਕਲੇ ਆ ਤੇ ਲੋਕਾਂ ਨੇ ਝਾੜੂ ਖਿਲਾਰ ਦਿੱਤਾ, ਇਹ ਝਾੜੂ ਖਿਲਰ ਗਿਆ। ਇਹਨਾਂ ਦੇ ਵਿੱਚ ਏਡੀ ਵੱਡੀ ਬਗਾਵਤ ਹੋਏਗੀ। ਇਹ ਤਿੰਨ ਚਾਰ ਮਹੀਨਿਆਂ ਦੀ ਸਾਰੀ ਖੇਡ ਆ, ਉਹਦੇ ਬਾਅਦ ਵੀ ਵੇਖੋ ਬਣਦਾ ਕੀ ਹੈ ਪੰਜਾਬ 'ਚ।